ਜੀ ਪ੍ਰੋਨੈ ਅੱਜ ਲੱਟੂ ਬਣ ਕੇ ਵਿਚਾਰ ਕੀਤਾ ਹੈਗਾ ਕੀ ਕਹਿਣਾ ਚਾਹੋਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਅੱਜ ਪਟਿਆਲੇ ਭਾਈ ਸੋਢੀ ਸਾਹਿਬ ਸਾਡੇ ਇਹਨਾਂ ਨੇ ਆਪਣੇ ਸੰਗੀ ਸਾਥੀਆਂ ਦੇ ਨਾਲ ਜੋ ਸ਼ੋਮਨੀ ਅਕਾਲੀ ਦਲ ਸ਼੍ਰੀ ਅਮਰitsar ਸਾਹਿਬ ਤੋਂ ਇਹਦੇ ਯੂਥ ਵਿੰਗ ਦੇ ਪ੍ਰਧਾਨ ਨੇ ਪਟਿਆਲੇ ਪਰ ਬੜੇ ਕੁ ਜੁਝਾਰੂ ਆਗੂ ਨੇ ਇੱਕ ਨੌਜਵਾਨ ਲੀਡਰ ਨੇ ਕੋਈ ਵੀ ਪੰਥਕ ਜਿੱਥੇ ਜ਼ਰੂਰਤ ਹੁੰਦੀ ਹੈ ਤੇ ਉਥੇ ਵੱਧ ਚੜ ਕੇ ਅੱਗੇ ਪਹੁੰਚਦੇ ਨੇ ਤੇ ਅੱਜ ਜਿਹੜੇ ਗੁਰਦੁਆਰਾ ਸ਼੍ਰੀ ਦੂਖਨਵਾਰ ਸਾਹਿਬ ਦੇ ਬਾਹਰ ਅੱਜ ਜੋ ਲੱਡੂ ਵੰਡੇ ਗਏ ਨੇ ਇੱਕ ਖੁਸ਼ੀ ਦਾ ਪ੍ਰਗਟਾਵਾ ਗੁਰੂ ਤੇਗ ਬਹਾਦਰ ਪਾਸ਼ਾ ਦੇ ਚਰਨਾਂ 'ਚ ਬੈਠ ਕੇ ਵੀ ਜਿਸ ਧਰਤੀ ਤੇ ਜਾ ਕੇ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਸ਼ਾ ਮਹਾਰਾਜ ਨੇ ਆਪਣਾ ਲਹੂ ਡੋਲ੍ਹਿਆ ਸੀ ਜਿਨ੍ਹਾਂ ਦੇ ਵਾਸਤੇ ਡੋਲਿਆ ਸੀ ਤੇ ਉਸੇ ਧਰਤੀ ਦੇ ਉੱਪਰ ਗੁਰਤੇਗ ਬਾਧਰ ਪਾਸ਼ਾ ਦੀ ਅਨਸਵੰਸ ਗੁਰਤੇਗ ਬਾਧਰ ਪਾਸ਼ਾ ਦੇ ਉਸ ਫਲਵਾੜੀ ਨੂੰ ਤਹਿਸ ਨਾਸ ਕੀਤਾ ਗਿਆ 1984 ਦੇ ਵਿੱਚ ਕਤਲੇਆਮ ਕੀਤਾ ਗਿਆ ਕਿਉਂਕਿ ਉਹ ਲੋਕ ਜਿਹੜੇ ਸੀ ਉਹ ਗੁਰੂ ਸਾਹਿਬ ਦੀ ਕੁਰਬਾਨੀ ਨੂੰ ਭੁੱਲ ਗਏ ਸੀ ਵੀ ਸਾਡੇ ਵਾਸਤੇ ਲਹੂ ਡੋਲਿਆ ਤੇ ਅਸੀਂ ਕੀ ਕੀਤਾ ਸਾਡੇ ਭੈਣਾ ਭਰਾਵਾਂ ਦੇ ਗਲਾਂ 'ਚ ਪਾ ਕੇ ਟਾਇਰ ਉਹਨਾਂ ਨੂੰ ਸਾੜਿਆ ਗਿਆ 30 ਭੈਣਾ ਬਲਦ ਕਰ ਕੀਤੇ ਗਏ ਤੇ ਉਹਦਾ ਜਿਹੜਾ ਮੁੱਖ ਦੋਸ਼ੀ ਸੀ ਸੱਜਣ ਕੁਮਾਰ ਉਹਨੂੰ ਕੱਲ ਜਿਹੜੀ ਐ ਉਮਰ ਕੈਂਸਰ ਜਿਹੜੀ ਸੁਣਾਈ ਗਈ ਆ ਉਹਦੇ ਸਬੰਧ ਵਿੱਚ ਅੱਜ ਇੱਥੇ ਇਕੱਠੇ ਹੋ ਕੇ ਅਸੀਂ ਸਾਰੇ ਭੈਣਾ ਭਰਾਵਾਂ ਨੇ ਆਪਸ ਵਿੱਚ ਖੁਸ਼ੀ ਜਿਹੜੀ ਉਹ ਸਾਂਝੀ ਕੀਤੀ ਆ ਪਰ ਮੈਂ ਬੇਨਤੀ ਕਰਾਂ ਵੀ ਇਹ ਦੇ ਇਹ ਸੱਜਣ ਕੁਮਾਰ ਕੇਵਲ ਇੱਕ ਨਹੀਂ ਹੋਰ ਵੀ ਬੜੇ ਨੇ ਜਿਨ੍ਹਾਂ ਨੂੰ ਕਾਨੂੰਨ ਅਸੀਂ ਚਾਹੁੰਦੇ ਆ ਵੀ ਸਜ਼ਾ ਦੇਵੇ ਪਰ ਜੇ ਕਾਨੂੰਨ ਸਜ਼ਾ ਨਹੀਂ ਦੇਵੇਗਾ ਤਾਂ ਉਹ ਅਕਾਲ ਪੁਰਖ ਨੇ ਸਜ਼ਾ ਉਹਨਾਂ ਨੂੰ ਦਿੱਤੀਆਂ ਵੀ ਬੜੀਆਂ ਨੇ ਤੇ ਅਕਾਲ ਪੁਰਖੇ ਦਵੇਗਾ ਵੀ ਪਰ ਅਸੀਂ ਫੇਰ ਵੀ ਜਿਹੜੇ 1984 ਦੇ ਜਿਹੜੇ ਉਸ ਸਮੇਂ ਦੇ ਦੰਗਾ ਸ਼ਬਦਤ ਮੈਂ ਨਹੀਂ ਵਰਤਾਂਗਾ ਲੋਕ ਦੰਗਿਆ ਕਹਿੰਦੇ ਨੇ ਇਹ ਤਾਂ ਸੋਚੀ ਸਮਝੀ ਸਾਜ਼ਿਸ਼ ਤੇ ਤੈਰ ਕਤਲੇਆਮ ਜਿਹੜਾ ਸੀ ਕੀਤਾ ਗਿਆ ਸੀ ਅੱਜ ਸਾਡੇ ਉਹਨਾਂ ਭੈਣਾ ਭਰਾਵਾਂ ਨੂੰ ਕਿਤੇ ਉਹਨਾਂ ਦੇ ਜ਼ਖਮਾਂ ਤੇ ਮਲ੍ਹਮ ਲੱਗੀ ਹੋएगी ਕਿਉਂਕਿ ਮੈਂ ਜਦੋਂ ਉਸ ਕਲੋਨੀ 'ਚ ਜਾਣਾ ਜਿਹਨੂੰ ਵਿਡੋ ਕਲੋਨੀ ਕਿਹਾ ਜਾਂਦਾ ਹੈ ਜਦੋਂ ਮੈਂ ਉਸ ਗੁਰੂ ਘਰ ਪਿੱਛੇ ਜੀ ਮੇਰੀ ਕਥਾ ਸੀ ਤੇ ਜਦੋਂ 184 ਦਾ ਉਹਨਾਂ ਨੇ ਵੱਡਾ ਕੱਟ ਕੀਤਾ ਤੇ ਜਦੋਂ ਮੈਂ ਉਹ ਕਮਰੇ ਨੂੰ ਵੇਖਿਆ ਜਿੱਥੇ ਸਾਡੇ ਭੈਣਾ ਭਰਾਵਾਂ ਦੀਆਂ ਫੋਟੋਆਂ ਲੱਗੀਆਂ ਹੋਈਆਂ ਸੀ ਤਾਂ ਅੰਦਰੋਂ ਬੜਾ ਦਰਦ ਜਿਹੜਾ ਸੀਗਾ ਉੱਠਦਾ ਸੀ ਸੋ ਇਸ ਕਰਕੇ ਇਹ ਸੋਚੀ ਸਮਝੀ ਸ਼ਹਿਜ ਤੈ ਜਿਹੜਾ ਕੀਤਾ ਗਿਆ ਅੱਜ ਉਹਦਾ ਇਨਸਾਫ ਗੁਰੂ ਤੇਗ ਬਹਾਦਰ ਪਾਸ਼ਾ ਨੇ ਸਾਡੀ ਝੋਲੀ ਵਿੱਚ ਪਾਇਆ ਤੇ ਅਸੀਂ ਅਰਦਾਸ ਕਰਦੇ ਹਾਂ ਵੀ ਹੋਰ ਵੀ ਜਿਹੜੇ ਦੁਸ਼ਟ ਪਾਪੀ ਜਿਨ੍ਹਾਂ ਨੇ ਇਸ ਨਰ ਸੰਘਾਰ ਦੇ ਵਿੱਚ ਇਹ ਕਤਲਿਆਮ ਕੀਤਾ ਉਹਨਾਂ ਨੂੰ ਗੁਰੂ ਸਾਹਿਬ ਆਪ ਸਜ਼ਾਵਾ ਦੇਣ ਬਾਕੀ ਕੌਮ ਨੂੰ ਬੇਨਤੀ ਹੈ ਇੱਕ ਜੁਟ ਹੋਵੋ ਇਕੱਠੇ ਹੋਵੋ ਰਾਜਨੀਤਿਕ ਪਾਰਟੀਆਂ ਨੇ ਸਾਨੂੰ ਵੰਡਿਆ ਪਿਆ ਅਸੀਂ ਗਰਾਊਂਡ ਪੱਧਰ ਤੇ ਇਕੱਠੇ ਹੋ ਕੇ ਜਦੋਂ ਇਨਸਾਨਾਂ ਲਈ ਇਕੱਠੇ ਹੋ ਕੇ ਲੜਾਂਗੇ ਇੱਕ ਆਵਾਜ਼ ਚ ਲੜਾਂਗੇ ਤਾਂ ਯਕੀਨਨ ਸਾਨੂੰ ਗੁਰੂ ਤੇਗ ਬਹਾਦਰ ਸਾਨੂੰ ਕਾਮਯਾਬੀਆਂ ਬਖਸ਼ਣਗੇ